ਹੋ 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 ਬਾਈ, ਕਿਵੇਂ ਹੈ? ਉਹ ਤੇਰੀ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਬਾਈ। ਕੀ ਗੱਲ ਹੋ ਗਈ ਵੀ? ਬਚਤ ਹੈ ਬਾਈ। ਓ ਹੋ ਹੋ, ਹਾਂ, ਉਹ ਬਾਈ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਵੀਰ, ਕੋਈ ਨਹੀਂ। ਕੀ ਗੱਲ ਆ? ਜਿਹੜਾ ਪਸ਼ੂ ਜਿਹਾ ਪਿਆ ਸੀ ਉੱਥੇ? ਓ ਹੋ ਹੋ ਹੋ। ਤੇਰੇ ਵੀਰ ਹੋਰ ਕੋਈ ਨਾਲ ਹੈ ਵੀਰ? ਹੈ, ਇੱਕ ਮਿੰਟ ਬਾਈ, ਤੁਸੀਂ ਆ ਤੁਹਾਡੀ ਅੱਗੇ ਗੱਡੀ ਕੱਢੀ ਸੀ ਮੇਰੇ ਖਿਆਲ ਨਾਲ। ਹਾਂ, ਨਹੀਂ, ਕੋਈ ਨਹੀਂ ਬਾਈ, ਆਓ ਆਇਓ, ਕੋਈ ਨਹੀਂ, ਲੈ ਚੱਲਦੇ ਹਾਂ ਤੁਹਾਨੂੰ। ਆਜੋ ਵੀਰ, ਆਜੋ, ਇੱਧਰ ਦੀ, ਇੱਧਰ ਦੀ ਆਓ ਬਾਈ।
ਆਇਆ, ਕੋਈ ਗੱਲ ਨਹੀਂ ਬਾਈ।
ਕੋਈ ਬਾਈ, ਫੋਨ ਫਾਨ ਹੈਗਾ ਕੋਈ ਤੁਹਾਡੇ ਕੋਲ? ਚੱਲ ਕੋਈ ਨਹੀਂ ਬਾਈ, ਆਜੋ, ਕੋਈ ਗੱਲ ਨਹੀਂ ਬਾਈ। ਓਹੋ ਬਾਈ, ਵਿੱਚ ਫੋਨ ਤਾਂ ਨਹੀਂ ਪਿਆ ਕੋਈ? ਅੰਦਰ ਪਿਆ ਬਾਈ ਫੋਨ?
ਹਾਂ, ਸਰਕਾਰੀ ਹੈ ਯਾਰ ਉਹ।
ਬਾਈ ਜੀ, ਫੋਨ ਚਲੋ ਦੇਖ ਲਓ ਤੁਸੀਂ ਆਪ ਹੀ। ਚਲੋ ਲਓ, ਮੈਂ ਲਾਈਟ ਕਰਦਾ ਵੀਰ।
ਮੈਂ ਦੇਖ ਲੈਣਾ।
ਚਲੋ ਬਾਈ, ਬਚਤ ਹੋ ਗਈ, ਕੋਈ ਨਹੀਂ।
ਉਹ ਗੱਡੀ ਪਲਟ ਗਈ ਸਾਰੀ, ਐਸੀ ਤੈਸੀ ਹੋ ਗਈ ਇੱਥੇ ਫਾਟਕ ਤੋਂ ਅੱਗੇ, ਦਾਨਾ ਤੋਂ ਪਹਿਲਾਂ ਸੇਮ ਨਾਲੇ ਤੋਂ ਅੱਗੇ।
ਲੱਭਿਆ ਕਿ ਨਹੀਂ ਬਾਈ?
ਬਾਈ, ਲੱਗ ਗਿਆ, ਲੱਭ ਗਿਆ ਫੋਨ। ਪਵਨ ਹੋਰਾਂ ਨੂੰ ਫੋਨ ਕਰਿਓ, ਇੱਕ ਮਿੰਟ, ਫੋਨ ਕਰਿਓ ਤੇ ਫੋਨ ਕਰਿਓ ਪਵਨ ਨੇ। ਹਾਂ, ਫੋਨ ਲੈ ਲਓ ਵੀਰ। ਕੋਈ ਹੋਰ ਆਪਦਾ ਕੋਈ ਜਿਹੜਾ ਕਾਗਜ਼ ਪੱਤਰ ਹੈ ਵੀਰ, ਕੋਈ ਜ਼ਰੂਰੀ?
ਉਹ ਨਹੀਂ, ਉਹ ਹੈ ਨਹੀਂ ਹੋਰ ਯਾਰ।
ਹੈ?
ਹਾਂ।
ਲੈ ਲਓ ਵੀਰ। ਜੇ ਬਾਈ ਕੋਈ ਕਾਗਜ਼ ਪੱਤਰ ਆਪਣਾ ਕੋਈ।
ਕੋਈ ਗੱਲ ਨਹੀਂ, ਆਪਾਂ ਬੰਦਾ ਭੇਜ ਦਿੰਦੇ ਬਾਈ ਯਾਰ।
ਕੋਈ ਨਹੀਂ, ਬੰਦਾ ਇੱਥੇ ਬੁਲਾ ਲੈਨੇ ਆਪਾਂ ਵੀਰ। ਆ ਜਾਓ, ਆ ਜਾਓ, ਕੋਈ ਨਹੀਂ, ਕੋਈ ਨਹੀਂ ਵੀਰ, ਆਓ ਚੱਲਦੇ ਹਾਂ। ਪਵਨ ਨੇ ਫੋਨ ਕਰੀ ਯਾਰ ਮੈਨੂੰ ਕਿ ਜਲਦੀ ਆਈ ਉੱਥੇ ਯਾਰ। ਹੂੰ। ਨਹੀਂ, ਆਪਾਂ ਚ- ਕੋਈ ਨਹੀਂ, ਹਸਪੀਟਲ ਲੈ ਚੱਲਦੇ ਆਪਾਂ।
ਪਹਿਲਾਂ ਇੱਕ ਬੰਦੋ ਆਨਾ ਬੰਦਾ ਨਾ ਨਹੀਂ।
ਲੋੜ ਹੀ ਨਹੀਂ, ਆਪਾਂ ਲੈ ਚੱਲਦੇ ਹਾਂ, ਕੋਈ ਗੱਲ ਨਹੀਂ ਵੀਰ। ਦੋਨੋਂ ਪੁਲਿਸ ਮੁਲਾਜ਼ਮ ਹੈ ਜੀ, ਇਹ ਖੂਈਆਂ ਸਰਵਰ ਥਾਣੇ ਉੱਥੇ ਡਿਊਟੀ ਕਰਦੇ ਆ। ਅਸੀਂ ਕਿਸੇ ਫੰਕਸ਼ਨ ਤੋਂ ਆ ਰਹੇ ਸੀ ਤੇ ਸਾਡੇ ਅੱਗੇ ਸਾਹਮਣੇ ਇਹਨਾਂ ਦੀ ਗੱਡੀ ਜਾ ਰਹੀ ਸੀ, ਉਹ ਕਿਸੇ ਪਸ਼ੂ ਕਰਕੇ ਜਾਂ ਕਿਵੇਂ ਐਕਸੀਡੈਂਟ ਹੋ ਗਈ। ਸਾਡੀ ਇੱਕਦਮ ਨਜ਼ਰ ਪਈ ਹੈ, ਗੱਡੀ ਬਿਲਕੁਲ ਪਲਟੀ ਹੋਈ ਸੀ। ਜਦੋਂ ਅਸੀਂ ਭੱਜ ਕੇ ਦਵਾ ਦਵ ਗੱਡੀ ਦੇ ਕੋਲ ਗਏ ਤੇ ਗੱਡੀ ਬਿਲਕੁਲ ਅ, ਲਗਭਗ ਡੈਮੇਜ ਹੋ ਚੁੱਕੀ ਸੀ ਤੇ ਇਹਨਾਂ ਨੂੰ ਅਸੀਂ ਜਿਹੜਾ ਫਰੰਟ ਸ਼ੀਸ਼ਾ ਤੋੜ ਕੇ ਇਹ ਮੁਲਾਜ਼ਮ ਜਿਹੜੇ ਦੋਨਾਂ ਉਹਨਾਂ ਨੂੰ ਬਾਹਰ ਕੱਢਿਆ, ਇਹਨਾਂ ਨੂੰ ਲੈ ਕੇ ਫਿਰ ਸਿੱਧਾ ਸਿਵਲ ਹਸਪੀਟਲ ਫਾਜ਼ਿਲਕਾ ਪਹੁੰਚੇ ਆ ਤੇ ਇਹਨਾਂ ਦਾ ਇਲਾਜ ਕਰਾਉਣ ਵਾਸਤੇ ਅਸੀਂ ਸੋਚਿਆ ਵੀ ਸਭ ਤੋਂ ਪਹਿਲਾਂ ਤਾਂ ਇੱਕ ਵਾਰੀ ਇਲਾਜ ਕਰਾਈਏ ਤੇ ਮੁਲਾਜ਼ਮਾਂ ਨੂੰ ਲੈ ਕੇ ਅਸੀਂ ਇੱਥੇ ਹੁਣ ਸਿਵਲ ਹਸਪੀਟਲ ਪਹੁੰਚੇ ਫਾਜ਼ਿਲਕਾ। ਇਹ ਦੋ ਮੁਲਾਜ਼ਮ ਸੀ ਜੀ ਗੱਡੀ ਦੇ ਵਿੱਚ ਮੌਜੂਦ ਸਨ ਤੇ ਸੱਟ ਇਹਨਾਂ ਦੇ ਇੱਕ ਦੀ ਪੂਰੀ ਬਾਜੂ ਟੁੱਟੀ ਹੋਈ ਹੈ, ਇੱਕ ਦੇ ਸਿਰ ਤੇ ਸੱਟ ਹੈ ਤੇ ਬਾਕੀ ਜਿਹੜੇ ਡਾਕਟਰ ਸਾਹਿਬ ਹੈਗੇ ਆ, ਉਹ ਹੁਣ ਜਦੋਂ ਅਸੀਂ ਪਹੁੰਚੇ ਉਹ ਤੋਂ ਬਾਅਦ ਉਹ ਕਹਿੰਦੇ ਵੀ ਜਿਵੇਂ ਵੀ ਆਰਥੋ ਦੇ ਡਾਕਟਰ ਜਿਹੜੇ ਆਣਗੇ ਐਕਸਰੇ ਹੋਣ ਤੋਂ ਬਾਅਦ ਦੇ। ਹਾਂਜੀ, ਮੈਂ ਮੇਰੀ ਗੱਡੀ ਤੇ ਲੈ ਕੇ, ਅਸੀਂ ਇਹਨਾਂ ਦੇ ਪਿੱਛੇ ਸੀ ਜੀ, ਕੁਦਰਤੀ ਸਾਡੀ ਨਜ਼ਰ ਪੈ ਗਈ, ਅਸੀਂ ਇਹਨਾਂ ਨੂੰ ਲੈ ਕੇ ਇੱਥੇ ਪਹਿਲਾਂ ਮੈਂ ਕਿਹਾ ਚਲੋ ਫਸਟ ਏਡ ਕਰਾਈਏ ਤੇ ਫਿਰ ਇਹਨਾਂ ਨੂੰ ਲੈ ਕੇ ਪਹੁੰਚੇ।
ਕੀ ਨਾਮ ਹੈ ਵੀਰ ਤੇਰਾ?
ਮੇਰਾ ਬੰਸੀ ਲਾਲ ਹੈ ਜੀ, ਸੀਨੀਅਰ ਸਿਪਾਹੀ ਬੰਸੀ ਲਾਲ।
ਅੱਛਾ, ਕਿੱਥੇ ਤੈਨਾਤ ਹੋ?
ਥਾਣਾ ਖੂਈਆਂ ਸਰਵਰ ਜੀ।
ਕੀ ਹਾਦਸਾ ਕੀ ਹੋਇਆ?
ਹਾਦਸਾ ਇੱਕ ਫੋਨ ਆਇਆ ਸੀ ਜੀ, ਸੀਨੀਅਰ ਸਿਪਾਹੀ ਰੋਬਿਨ ਦਾ, ਚੌਂਕੀ ਕੱਲਰ ਖੇੜੇ ਡਿਊਟੀ ਕਰ ਰਹੇ ਨੇ ਉਹ, ਤੇ ਵੀ ਨਾਕਾ ਤੋਂ ਬੈਰੀਗੇਟ ਤੋੜ ਕੇ ਕੋਈ ਜੈਨ ਕਾਰ ਇਕਹੱਤਰ ਬਹੱਤਰ ਸ਼ਾਇਦ ਨੰਬਰ ਦੱਸਿਆ ਤੇ ਚਿੱਟੇ ਰੰਗ ਦੀ ਨਾਕਾ ਤੋੜ ਕੇ ਤੇ ਜਾ ਰਹੀ ਹੈ, ਤੇ ਉਹਨਾਂ ਕੋਲ ਉਹਨਾਂ ਕੋਲ ਲੋਕੇਸ਼ਨ ਸੀ, ਉਹਨਾਂ ਨੇ ਲੋਕੇਸ਼ਨ ਦੱਸੀ ਵੀ ਇਸ ਰਸਤੇ ਉਹ ਜਾ ਰਹੀ ਹੈ ਤੇ ਥਾਣੇ ਨੇੜੇ ਤੋਂ ਲੰਘੇਗੀ ਤੇ ਤੁਸੀਂ ਉਹਨੂੰ ਕਵਰ ਕਰੋ। ਤੇ ਰਾਤ ਨੂੰ ਮੈਂ ਡਰਾਈਵਰ ਗੁਰਪ੍ਰੀਤ ਨੂੰ ਜਗਾਇਆ ਵੀ ਸਰਕਾਰੀ ਗੱਡੀ ਥਾਣੇ ਖੜੀ ਸੀ ਤੇ ਆਪਾਂ ਚੱਲੀਏ ਵੀ ਕਵਰ ਕਰੀਏ। ਉਹਨਾਂ ਨੇ ਇਨਫੋਰਮੇਸ਼ਨ ਸੀ ਵੀ ਪੋਸਤ ਲੈ ਕੇ ਜਾ ਰਹੇ ਹੋ, ਤੇ ਅਸੀਂ ਥਾਣੇ ਤੋਂ ਗੱਡੀ ਕੱਢੀ, ਕੱਢ ਕੇ ਤੇ ਸਾਨੂੰ ਜਿਸ ਹਿਸਾਬ ਨਾਲ ਇਨਫੋਰਮੇਸ਼ਨ ਅਸੀਂ ਰੋਡ ਤੇ ਲਾਈ ਅਹ ਥਾਣੇ ਤੋਂ ਦਾਨਾ ਦਾਨਾਰੀ ਸਤਕੋਸੀ ਨੂੰ, ਤੇ ਡੀਏਵੀ ਸਕੂਲ ਤੋਂ ਅੱਗੇ ਸੇਮ ਨਾਲਾ, ਸੇਮ ਨਾਲਾ ਤੋਂ ਅੱਗੇ ਮਤਲਬ ਜਾ ਰਹੇ ਸੀ ਤੇ ਗਾਂਹ ਬੈਠੀ ਸੀ ਕਿ ਪਹਿਲਾਂ ਹੀ ਉਹ ਐਕਸੀਡੈਂਟ ਹੋਈ ਹੋਈ ਸੀ ਜਾਂ ਕਿਨਾਰੇ ਤੇ ਸੀ ਪਈ ਸੀ, ਤੇ ਮਾੜਾ ਜਿਹਾ ਮੈਂ ਸਾਹਮਣੇ ਨਿਗਾਹ ਸੀ ਤੇ ਅਚਾਨਕ ਹੀ ਉਹ ਗਾਂਹ ਤੋਂ ਮਾੜਾ ਜਿਹਾ ਕੱਟ ਵੱਜਿਆ ਤੇ ਗੱਡੀ ਮਤਲਬ ਅਨਕੰਟਰੋਲ ਹੋ ਗਈ। ਧਿਆਨ ਤਾਂ ਪੂਰਾ ਸੀ ਸਾਡਾ ਚਲਾਨ 'ਚ ਵੀ ਉਹਨੂੰ ਕਵਰ ਕਰਨਾ ਸੀ ਅਸੀਂ ਪੋਸਤੀ ਨੂੰ, ਮਤਲਬ ਪੋਸਤ ਲੈ ਕੇ ਜਾ ਰਿਹਾ ਸੀ ਉਹ, ਤੇ ਉਹਦੇ ਸੰਬੰਧ 'ਚ ਉਹ ਫਿਰ ਕੱਟ ਵੱਜਿਆ ਤੇ ਕੱਟ ਨਾਲ ਉਹ ਗੱਡੀ ਪਲਟ ਗਈ, ਪਲਟ ਕੇ ਗੱਡੀ ਖੇਤ ਦੇ ਵਿੱਚ ਵੜ ਗਈ ਜੀ। ਤੇ ਅਸੀਂ ਤਾਂ ਆਪਦੀ ਡਿਊਟੀ ਕਰ ਰਹੇ ਸੀ ਤੇ ਪੋਸਤੀ ਨੂੰ ਮਤਲਬ ਪਕੜਨ ਲਈ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਸੀ ਵੀ, ਤੇ ਮੁਹਿੰਮ ਵੀ ਚੱਲ ਰਹੀ ਹੈ ਨਸ਼ਿਆਂ ਨੂੰ ਰੋਕਣ ਲਈ ਪੰਜਾਬ ਸਰਕਾਰ ਜੀ ਦੀ, ਦੇ ਉਹਦੇ ਦਿਸ਼ਾ ਨਿਰਦੇਸ਼ ਨਾਲ ਅਸੀਂ ਆਪਦੀ ਤਨਦੇਹੀ ਨਾਲ ਡਿਊਟੀ ਕਰ ਰਹੇ ਸੀ ਤੇ ਆਹ ਹਾਦਸਾ ਹੋ ਗਿਆ। ਤੇ ਹੁਣ ਮੇਰਾ ਹੱਥ ਇੱਥੋਂ ਮਤਲਬ ਅਨਕੰਟਰੋਲ ਹੀ ਹੈ, ਹੱਥ ਵੀ ਲੱਗਦਾ ਵੀ ਟੁੱਟ ਗਿਆ, ਤੇ ਆਹ ਗੱਲ ਹੋਈ ਜੀ।
ਤੁਹਾਨੂੰ ਇੱਥੇ ਫਿਰ ਕਿਹਨੇ ਪਹੁੰਚ ਕੀਤਾ?
ਅਪ- ਸਾਡੇ ਇੱਕ ਮਗਰ ਕਾਰ ਆ ਰਹੀ ਸੀ ਸਵਿਫਟ, ਤੇ ਪਲਟਣ ਤੋਂ ਬਾਅਦ ਉਹਨਾਂ ਨੇ ਰੋਕੀ ਕਾਰ, ਤੇ ਸਿਆਜ ਕਾਰ ਸੀ, ਤੇ ਭਾਈ ਸਾਹਿਬ ਆ ਰਹੇ ਸੀ ਵਿਆਹ ਤੋਂ, ਵਿਆਹ ਤੋਂ ਆ ਰਹੇ ਸੀ, ਤੇ ਫਿਰ ਉਹਨਾਂ ਨੇ ਸਾਨੂੰ ਦੇਖਿਆ ਵੀ ਗੱਡੀ ਪਲਟ ਗਈ। ਉਹਨਾਂ ਨੇ ਸ਼ੀਸ਼ਾ ਤੋੜ ਕੇ ਗੱਡੀ ਦਾ ਅਗਲਾ ਡੈਮੇਜ ਹੋ ਗਿਆ ਸੀ, ਉਹਦੇ ਵਿੱਚੋਂ ਕੱਢਿਆ ਬਾਹਰ, ਬਾਹਰ ਕੱਢ ਕੇ ਸਾਨੂੰ ਸਰਕਾਰੀ ਹਸਪੀਟਲ ਫਾਜ਼ਿਲਕਾ ਤੇ ਦਾਖਲ ਕਰਾਇਆ ਜੀ।
ਤੁਹਾਡਾ ਸਾਥੀ ਠੀਕ ਹੈ?
ਸਾਥੀ ਠੀਕ ਹੈ, ਉਹ ਥੋੜੀ ਮੱਥੇ 'ਤੇ ਸੱਟ ਵੱਜੀ ਹੈ ਤੇ ਬਾਕੀ ਉਹ ਠੀਕ ਹੈ। ਤੇ ਬਾਕੀ ਅਸੀਂ ਸੀਨੀਅਰ ਅਫਸਰਾਂ ਨੂੰ ਇਨਫੋਰਮੇਸ਼ਨ ਕਰਤੀ ਸੀ, ਥੋੜ੍ਹਾ ਜਿਹਾ ਹੋਸ਼ ਵਾਸਤੇ ਤੇ ਫੋਨ ਕਰਤਾ ਸੀ ਜੀ।